ਪਹਿਲ ਦੇ ਆਧਾਰ ਤੇ ਪੂਰੀਆਂ ਕਰਾਂਗੇ। ਅੱਜ ਸਾਢੇ ਤਿੰਨ ਸਾਲ ਹੋ ਗਏ ਆ, ਦੋ ਹਜ਼ਾਰ ਬਾਈ ਚ ਸਰਕਾਰ ਆਈ। ਦੋ ਹਜ਼ਾਰ ਬਾਈ ਚ ਸਾਡੇ ਮਾਨਯੋਗ ਸਿੱਖਿਆ ਮੰਤਰੀ ਨੇ ਕਿਹਾ, ਤੁਹਾਡੀਆਂ ਮੰਗਾਂ ਤੁਹਾਨੂੰ ਅਸੀਂ ਦੀਵਾਲੀ ਦੇ ਤੋਹਫੇ ਦੇ ਰੂਪ ਵਿੱਚ ਦਿੰਨੇ ਆ। ਅੱਜ ਚਾਰ ਸਾਲ ਹੋ ਗਏ, ਤਿੰਨ ਦੀਵਾਲੀਆਂ ਲੰਘੀਆਂ, ਤਿੰਨ ਦੁਸਹਿਰੇ ਲੰਘੇ, ਤਿੰਨ ਲੋਹੜੀਆਂ ਲੰਘੀਆਂ, ਇਹਦੀਆਂ ਭੈਣਾਂ ਦੀ ਜਾਨ ਨੂੰ ਰੋਣ ਡਈਆਂ, ਅੱਜ ਜਾਨ ਨੂੰ ਰੋਂਦੀਆਂ ਪਈਆਂ ਨੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਜੁਗਨੂ ਅੱਜ ਹਾਜ਼ਰ ਕਰੋ। ਇਹ ਜੁਗਨੂ ਦੀਆਂ ਭੈਣਾਂ ਇਹਨੂੰ ਰੋਣ ਆਈਆਂ, ਰੋਣ ਆਈਆਂ। ਸਾਡੇ ਨਿਆਣੇ ਸਾਡੇ ਹਾਣੀ ਹੋ ਗਏ ਆ, ਸਾਡੇ ਬੱਚੇ ਸਾਡੇ ਹਾਣੀ ਹੋ ਗਏ ਆ। ਓਏ ਉਹਨਾਂ ਦਾ ਭਵਿੱਖ ਵੀ ਸੁਰੱਖਿਅਤ ਕਰਦੇ, ਸਾਡੇ ਹੱਕ ਸਾਨੂੰ ਦੇ ਦੇ। ਅਸੀਂ ਤੇਰਾ ਕੀ ਗਵਾਇਆ? ਔਰ ਸਾਡੇ IT cell ਨੇ ਇੰਨਾ ਜ਼ੋਰ ਲਾ ਕੇ ਤੈਨੂੰ ਸੱਤਾ 'ਚ ਲਿਆਂਦਾ ਤੇ ਤੂੰ ਸਾਨੂੰ ਅੱਜ ਮਿਲਦਾ ਹੀ ਨਹੀਂ।
ਝੂਠੇ ਲਾਰੇ ਵਾਲੀ ਸਰਕਾਰ ਹਾਏ
ਹਾਏ ਹਾਏ ਹਾਏ ਹਾਏ,
ਝੂਠੇ ਦਾਅਵੇ ਵਾਲੀ ਸਰਕਾਰ ਹਾਏ
ਹਾਏ ਹਾਏ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਇਹ ਵੀ ਕਹਿੰਦਾ ਸੀ ਕਿ ਲੋਕਾਂ ਨੂੰ, ਜਨਤਾ ਨੂੰ, ਜਨਤਾ ਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ, ਅਸੀਂ ਹਲਕੇ 'ਚ ਜਾ ਕੇ ਮਿਲਾਂਗੇ। ਤੇ ਆਹ ਸਾਡੇ ਸਵਾਗਤ ਕਰਨ ਲਈ ਆਏ ਅੱਜ। ਅੱਜ ਅਸੀਂ ਮਿਲਣ ਆਏ ਆ, ਅਸੀਂ ਹਲਕੇ 'ਚ ਹੀ ਖੜੇ ਆ। ਇਹ ਕਾਹਦੇ ਲਈ ਆਏ ਆ? ਕੀ ਅਸੀਂ ਖਾੜਕੂ ਆ? ਅਸੀਂ ਗੁਨਾਹ ਕੀਤਾ ਵਾ? ਅਸੀਂ ਕੋਈ ਜ਼ੁਲਮ ਕੀਤਾ ਵਾ? ਆਪਣੇ ਹੱਕ ਮੰਗਣ ਡਏ ਆ। ਪੰਜਾਬ ਸਰਕਾਰ ਮੁਰਦਾਬਾਦ, ਸਭ ਤੋਂ ਘਟੀਆ ਸਰਕਾਰ ਮੁਰਦਾਬਾਦ। ਚਬਾਲ ਵਾਲਿਓ ਕਰ ਦੋ ਹੀਲਾ, ਚਬਾਲ ਵਾਲਿਓ ਕਰ ਦੋ ਹੀਲਾ। ਜਿੱਦਾਂ ਅਸੀਂ ਆਪਣੇ ਨਿਆਣੇ ਦੀ ਖਾਤਰ ਰੋਂਦੇ ਫਿਰਦੇ ਆ, ਜੇ ਤੁਸੀਂ ਇਹਨਾਂ ਨੂੰ ਲਾਇਆ ਨਾ ਨਾ ਤੇ ਤੁਸੀਂ ਵੀ ਏਦਾਂ ਹੀ ਰੋਵੋਗੇ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਆ ਕਿ ਇਸ ਤੋਂ ਘਟੀਆ ਸਰਕਾਰ ਅਸੀਂ ਨਹੀਂ ਵੇਖੀ ਜੇ। ਇਹ ਸਰਕਾਰ ਨੂੰ ਮੌਕਾ ਨਾ ਦਿਓ। ਤੁਹਾਡੇ ਸਾਹਮਣੇ ਚੌਂਕਾਂ 'ਚ ਐਮਟੈਕ, ਪੀਐਚਡੀ ਪੜ੍ਹੇ ਲਿਖੇ ਅਧਿਆਪਕ ਅੱਜ ਸਰਕਾਰ ਨੂੰ ਰੋ ਰਹੇ ਆ ਆਪਣੀਆਂ ਮੰਗਾਂ ਖਾਤਰ, ਆਪਣੇ ਹੱਕਾਂ ਖਾਤਰ। ਉਹ ਹੱਕ ਜਿਹੜੇ ਪੁਰਾਣੀਆਂ ਸਰਕਾਰਾਂ ਸਾਨੂੰ ਦੇ ਰਹੀਆਂ ਸੀ, ਇਹਨੇ ਦੇ ਕੇ ਨਾ ਕੇ ਖੋਹ ਲਏ। ਪੰਜਾਬ ਸਰਕਾਰ ਮੁਰਦਾਬਾਦ, ਇਹ ਮੁੱਖ ਮੰਤਰੀ ਦਫਾ ਕਰੋ, ਇਹ ਝਾੜੂ ਵਾਲੇ ਚੱਲਦਾ ਕਰੋ, ਝਾੜੂ ਨੂੰ ਵੋਟ ਨਹੀਂ ਪਾਉਣੀ, ਝਾੜੂ ਨੂੰ ਵੋਟ ਨਹੀਂ ਪਾਉਣੀ। ਇਸ ਇਸ ਆਮ ਆਦਮੀ ਪਾਰਟੀ ਤੋਂ ਐਸੀ ਅਧਿਆਪਕ ਨਹੀਂ, ਮੈਨੂੰ ਲੱਗਦਾ ਪੰਜਾਬ ਦਾ ਹਰ ਵਰਗ, ਹਰ ਵਰਗ ਹੀ ਦੁਖੀ ਹੈ। ਜਿਹੜੀਆਂ ਬੀਬੀਆਂ ਦਾ ਵਿਚਾਰੀਆਂ ਦਾ ਨਾਲ ਐਲਾਨ ਕੀਤਾ ਸੀ, ਉਹ ਤੁਹਾਡੀ ਸਰਕਾਰ ਆਉਣ ਤੇ ਇੱਕ ਇੱਕ ਹਜ਼ਾਰ ਰੁਪਏ ਤੁਹਾਡੇ ਖਾਤਿਆਂ 'ਚ ਆ ਜਾਊਗਾ। ਉਹ ਬੀਬੀਆਂ ਚੈੱਕ ਕਰ ਲੈਣ, ਮੈਨੂੰ ਲੱਗਦਾ ਕਿੰਨੇ ਹੀ ਹੋ ਗਏ ਹੋਣੇ, ਚਾਰ ਸਾਲ ਤੇ ਹੋ ਗਏ ਆ। ਬਾਰਾਂ ਹਜ਼ਾਰ ਸਾਲ ਦਾ ਲਾ ਲਓ, ਬਾਹਰੋਂ ਚੌਕਾ ਅੜਤਾਲੀ ਵਿਆਜ ਪਾ ਕੇ ਪੰਜਾਹ ਹਜ਼ਾਰ ਤੇ ਹੋ ਗਿਆ ਹੋਊਗਾ। ਇਹ ਸਰਕਾਰ ਨੇ ਇੱਕ ਰੁਪਈਆ ਨਹੀਂ ਦਿੱਤਾ। ਇਹ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਝੂਠੀ ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਇਹ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੰਪਿਊਟਰ ਅਧਿਆਪਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕ ਲਵਾਂਗੇ ਏਕੇ ਨਾਲ, ਹੱਕ ਲਵਾਂਗੇ ਏਕੇ ਨਾਲ। ਸਰਕਾਰੇ ਤੇਰੇ ਕੰਮ ਨਿਕੰਮੇ, ਸਰਕਾਰੇ ਤੇਰੇ ਕੰਮ ਨਿਕੰਮੇ। ਆਵਾਜ਼ ਦੋ, ਹਮ ਏਕ ਹੈ। ਆਵਾਜ਼ ਦੋ, ਆਵਾਜ਼ ਦੋ।